ਸਹਿਜ, ਮੇਰੇ ਪੁੱਤ ਨੂੰ ਭੁੱਖ ਤੇ ਨਹੀਂ ਲੱਗੀ?
ਹਾਂਜੀ, ਲੱਗੀ ਆ।
ਲੱਗੀ ਆ? ਮੈਂ ਆਪਣੇ ਪੁੱਤ ਨੂੰ ਨਾ ਕੁਛ ਬਣਾ ਕੇ ਦਿੰਨੀ ਆ। ਕੀ ਖਾਣਾ ਮੇਰੇ ਪੁੱਤ ਨੇ, ਦੱਸ? ਸੇਵੀਆਂ ਖਾਣੀਆਂ ਦੁੱਧ ਵਾਲੀਆਂ, ਕਸਟਰਡ ਖਾਣਾ ਵਾ, ਕੀ ਖਾਣਾ ਵਾ, ਬੋਲ।
ਰੋਟੀ ਬਣਾ ਦੋ।
ਰੋਟੀ ਬਣਾ ਕੇ ਦਵਾਂ? ਠੀਕ ਆ। ਸਹਿਜੂ, ਦੇਖ ਬੇਟਾ, ਹੁਣ ਨਾ ਇਹੋ ਤੇਰੇ ਪਾਪਾ ਆ, ਲੱਗੀ ਸਮਝ? ਹੁਣ ਆਪਾਂ ਇੱਥੇ ਹੀ ਰਹਿਣਾ ਹੈ। ਅੱਜ ਤੋਂ ਬਾਅਦ ਸਾਡਾ ਇਹੋ ਘਰ ਆ।
ਹਾਂਜੀ।
ਆ ਗਏ ਰਣਜੀਤ ਤੁਸੀਂ?
ਹਾਂ, ਕਿਵੇਂ ਲੱਗਾ ਘਰ? ਵਧੀਆ?
ਬਹੁਤ ਸੋਹਣਾ ਘਰ ਆ। ਬਾਕੀ ਵੇਖੋ, ਘਰ ਤੇ ਜੀਆਂ ਨਾਲ ਹੁੰਦਾ ਵਾ।
ਹਾਂ।
ਘਰ ਕੋਈ ਇੱਟਾਂ ਨਾਲ ਥੋੜੀ ਹੁੰਦਾ ਵਾ।
ਕਿਵੇਂ ਲੱਗਾ ਪੁੱਤ? ਠੀਕ ਆ?
ਜੇ ਜੀਆਂ 'ਚ ਪਿਆਰ ਹੋਵੇ ਤੇ ਬਸ ਠੀਕ ਹੀ ਠੀਕ ਆ।
ਸਹੀ ਹੈ, ਸਹੀ ਹੈ।
ਤੁਸੀਂ ਦੱਸੋ ਫਿਰ ਆਪਣੀਆਂ ਧੀਆਂ ਬਾਰੇ ਕੁਝ।
ਮੈਂ ਧੀਆਂ ਦੀ ਵੇਖ ਲਈਆਂ, ਛੋਟੀ ਤੇ ਅਨਮੋਲ, ਇਧਰ ਆ।
ਹਾਂਜੀ ਬਾਬਾ ਜੀ।
ਆ ਮੇਰੀ ਛੋਟੀ ਗੁੜੀਆ।
ਹਾਂਜੀ।
ਤੇ ਮਿਲ ਲਿਆ ਨਾ?
ਮੈਂ ਮਿਲ ਲਿਆ ਇਹਨਾਂ ਨੂੰ ਵੈਸੇ।
ਇਸ਼ਿਕਾ ਨੂੰ ਵੀ ਮਿਲ ਲਿਆ ਨਾ? ਆ ਇੱਥੇ ਆ। ਇਸ਼ਿਕਾ,
ਆ ਜਾ ਇਸ਼ਿਕਾ।
ਸਤਿ ਸ਼੍ਰੀ ਅਕਾਲ। ਹੈਲੋ।
ਉਧਰ ਆ ਜੀ, ਉਧਰ ਆ, ਉਧਰ ਮੰਮਾ ਲੱਗੇ ਆ।
ਇੱਥੇ ਆ ਜਾ ਪੁੱਤ।
ਹਾਂਜੀ।
ਇੱਥੇ ਆ ਜਾ। ਅੱਜ ਤੋਂ ਬਾਅਦ ਰਣਜੀਤ, ਇਹ ਮੇਰੀਆਂ ਵੀ ਧੀਆਂ ਨੇ।
ਬਸ।
ਤੁਸੀਂ ਬਿਲਕੁਲ ਫਿਕਰ ਨਾ ਕਰਿਓ।
ਇਹ ਪਤਾ ਕੌਣ ਆ?
ਮੰਮਾ।
ਹਾਂ, ਬਸ ਕੋਈ ਆਂਟੀ ਉਂਟੀ ਨਹੀਂ ਕਹਿਣਾ, ਮੰਮਾ ਕਹਿਣਾ ਅੱਜ ਤੋਂ ਬਾਅਦ, ਠੀਕ ਹੈ ਨਾ?
ਹਾਂ ਪੁੱਤ।
ਇਹ ਤੇਰੇ ਮੰਮਾ ਵਾ, ਤੁਹਾਡਾ ਖਿਆਲ ਰੱਖਣਗੇ। ਨਾਲੇ ਮੇਰੀ ਗੱਲ ਸੁਣੋ, ਇਹਨਾਂ ਨੂੰ ਨਾ ਅੱਜ ਤੋਂ ਬਾਅਦ ਨਾ ਆਪਣੀਆਂ ਧੀਆਂ ਸਮਝਣਾ ਵਾ। ਇਹਨਾਂ ਨੂੰ ਕਦੀ ਨਹੀਂ ਫੀਲ ਹੋਣਾ ਚਾਹੀਦਾ ਕਿ ਇਹਨਾਂ ਦੀ ਕਦੀ ਮਾਂ ਨਹੀਂ ਹੈਗੀ ਕਿਤੇ। ਇਹਨਾਂ ਨੂੰ ਮਾਂ ਦੀ ਮਮਤਾ ਤੋਂ ਨਾ ਵਾਂਝੇ ਨਾ ਰਹਿਣ ਦਿਓ। ਕਿਸੇ ਵੀ ਚੀਜ਼ ਦੀ ਪਰਵਾਹ ਨਾ ਕਰਿਓ। ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੋਰ ਬਣਿਓ। ਬਸ ਮੈਨੂੰ ਇਹ ਆ ਕਿ ਮੇਰੀਆਂ ਦੋਵੇਂ ਕੁੜੀਆਂ ਨਾ ਜਿਹੜੀਆਂ ਬਸ ਖੁਸ਼ ਰਹਿਣ, ਇਹਨਾਂ ਨੂੰ ਬਸ ਮਾਂ ਦਾ ਪਿਆਰ ਮਿਲੇ। ਬਾਕੀ ਮੈਂ ਇਹਨਾਂ ਨੂੰ ਕਦੀ ਕੋਈ ਕਮੀ ਨਹੀਂ ਹੋਣ ਦਿੱਤੀ ਤੇ ਨਾ ਹੀ। ਤੇ ਆ ਜਿਹੜਾ ਤੁਹਾਡਾ ਬੇਟਾ ਵਾ, ਇਹਨੂੰ ਹਮੇਸ਼ਾ ਮੈਂ ਆਪਣਾ ਸਮਝ ਕੇ ਰੱਖੂੰਗਾ।
ਰਣਜੀਤ, ਮੈਂ ਵੀ ਇਹੋ ਚਾਹੁੰਦੀ ਆ ਕਿ ਮੇਰੇ ਸਹਿਜ ਨੂੰ ਵੀ ਪਿਓ ਦਾ ਪਿਆਰ ਮਿਲੇ। ਤੁਹਾਨੂੰ ਪਤਾ, ਬਹੁਤ ਛੋਟਾ ਜਿਹਾ ਸੀ ਜਦੋਂ ਇਹਦਾ ਪਿਓ ਇਦਾਂ ਹੋ ਗਿਆ, ਉਹਨੇ ਕਿਤੇ ਪਾਪਾ ਦਾ ਪਿਆਰ ਥੋੜੀ ਪਾਇਆ ਆ। ਇਸੇ ਕਰਕੇ ਮੈਂ ਵੀ ਚਾਹੁੰਦੀ ਸੀ ਕਿ ਚੱਲ ਮੇਰਾ ਵੀ ਘਰ ਵਸ ਜੇ। ਆਪਣੀ ਤੇ ਕੋਈ ਗੱਲ ਨਹੀਂ ਹੁੰਦੀ, ਪਰ ਬੱਚਿਆਂ ਨੂੰ ਤੇ ਮਾਂ ਪਿਓ ਦਾ ਪਿਆਰ ਮਿਲਣਾ ਚਾਹੀਦਾ ਕਿ ਨਹੀਂ?
ਬਿਲਕੁਲ, ਬਿਲਕੁਲ। ਇੱਧਰ ਆ ਪੁੱਤ, ਮੰਮਾ ਲੈ ਕੇ ਬੈ, ਇੱਧਰ ਆ। ਆ ਜਾ, ਇੱਥੇ ਆ ਜਾ, ਇੱਥੇ ਆ ਜਾ।
ਅਨਮੋਲ ਪੁੱਤ, ਅੱਜ ਤੋਂ ਬਾਅਦ ਮੈਂ ਹੀ ਤੇਰੀ ਮਾਂ ਵਾਂ, ਠੀਕ ਹੈ? ਜੋ ਵੀ ਤੂੰ ਖਾਣਾ ਪੀਣਾ ਵਾ, ਤੂੰ ਮੈਨੂੰ ਦੱਸਣਾ ਵਾ, ਮੈਂ ਬਣਾ ਕੇ ਦਊਂਗੀ। ਜਿਹੜੀ ਚੀਜ਼ ਦੀ ਲੋੜ ਆ, ਤੁਸੀਂ ਪਾਪਾ ਨੂੰ ਨਹੀਂ ਕਹਿਣਾ, ਤੁਸੀਂ ਮੈਨੂੰ ਕਹਿਣਾ, ਠੀਕ ਹੈ ਪੁੱਤ ਇਸ਼ਿਤਾ?
ਬਸ ਤੁਸੀਂ ਏਦਾਂ ਖਿਆਲ ਰੱਖਿਓ। ਪਤਾ ਕੀ ਚੱਕਰ ਆ, ਮੇਰਾ ਨਾ ਕੰਮ ਆ ਜਿਹੜਾ ਨਾ ਬਾਹਰ ਦਾ ਵਾ ਜ਼ਿਆਦਾ, ਤੇ ਮੈਨੂੰ ਕਦੀ ਕਦੀ ਕਿਸੇ ਰਿਸ਼ਤੇਦਾਰ ਨੂੰ ਦੂਰ ਨੂੰ ਸੱਦਣਾ ਪੈਂਦਾ ਵਾ ਇਹਨਾਂ ਦੇ, ਕਿਉਂਕਿ ਮੈਂ ਇਕੱਲੀਆਂ ਨੂੰ ਛੱਡ ਨਹੀਂ ਸਕਦਾ ਇਹਨਾਂ ਨੂੰ। ਇਹਨਾਂ ਦੀ ਪੜ੍ਹਾਈ ਪੜੂਈ ਦਾ ਵੇਖਣਾ ਪੈਂਦਾ ਮੈਨੂੰ, ਬਹੁਤ ਵੇਖਣਾ ਪੈਂਦਾ ਮੈਨੂੰ, ਬਾਹਰ ਜਾਣਾ ਪੈਂਦਾ ਦੂਰ ਦੂਰ ਤੱਕ, ਮੇਰਾ ਕੰਮ ਹੀ ਇਦਾਂ ਦਾ ਵਾ।
ਉਹ ਤੇ ਹੈ ਹੀ ਆ ਰਣਜੀਤ, ਕੱਲੀਆਂ ਕੁੜੀਆਂ ਤੁਸੀਂ ਕਿੱਥੇ ਛੱਡੋਗੇ? ਤੇ ਅੱਜ ਕੱਲ ਕਿਹੜਾ ਕੋਈ ਖਿਆਲ ਰੱਖਦਾ ਕਿਸੇ ਬੱਚੇ ਦਾ?
ਬਿਲਕੁਲ, ਬਿਲਕੁਲ।
ਅੱਜ ਕੱਲ ਆਪਣਾ ਆਪਣਾ ਸਭ ਵੇਖਦੇ ਨੇ।
ਹਾਂਜੀ, ਸਹੀ ਹੈ। ਤੁਸੀਂ ਬਸ ਇਹਨਾਂ ਦਾ ਖਿਆਲ ਰੱਖਿਓ ਤੇ ਮੈਨੂੰ ਕਦੇ ਵੀ ਲੋੜ ਹੀ ਨਾ ਪਵੇ, ਸਹੀ ਹੈ ਨਾ? ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ ਨਾ ਮੈਨੂੰ ਕੁਝ।
ਲਓ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ। ਇੰਨਾ ਬਹੁਤ ਆ ਵੀ ਚਲੋ ਮੈਨੂੰ ਰਹਿਣ ਵਾਸਤੇ ਇੱਕ ਛੱਤ ਮਿਲ ਗਈ ਆ, ਨਾਲੇ ਮੇਰੇ ਪੁੱਤ ਨੂੰ ਵੀ ਤੇ ਪਾਪਾ ਦਾ ਪਿਆਰ ਮਿਲੂਗਾ।
ਬਿਲਕੁਲ।
ਪੁੱਤ, ਅੱਜ ਤੋਂ ਬਾਅਦ ਆ ਤੇਰੇ ਪਾਪਾ ਨੇ, ਠੀਕ ਆ? ਤੂੰ ਜਿਹੜੀ ਚੀਜ਼ ਮੰਗਣੀ ਆ ਨਾ, ਪਾਪਾ ਤੋਂ ਮੰਗਣੀ ਆ, ਠੀਕ ਆ ਪੁੱਤ?
ਹਾਂ, ਝਿਜਕਣਾ ਨਹੀਂ ਹੈ, ਕਦੇ ਵੀ ਲੋੜ ਪਈ ਨਾ ਮੈਨੂੰ ਦੱਸਣਾ ਹਰ ਕੋਈ ਚੀਜ਼, ਠੀਕ ਹੈ ਨਾ?
ਹਾਂ,
ਹਾਂ ਬਸ।
ਸਮਝ ਲੱਗੀ ਪੁੱਤ? ਹਾਂ। ਹੋਰ ਰਣਜੀਤ, ਤੁਸੀਂ ਹੋਰ ਵੀ ਮੈਨੂੰ ਸਮਝਾ ਸਕਦੇ ਜੇ, ਜੇ ਕੋਈ ਗੱਲ ਸਮਝਾਉਣੀ ਆ ਤੇ।
ਸਮਝਾਉਣਾ ਕੀ ਆ, ਤੁਸੀਂ ਖੁਦ ਸਮਝਦਾਰ ਜੀ, ਤੁਹਾਨੂੰ ਪਤਾ ਹੀ ਆ ਘਰ ਦੇ ਵਿੱਚ ਕੀ ਕੀ ਹੁੰਦਾ। ਕਿ ਬਾਕੀ ਵੀ ਘਰ ਤੋਂ ਤੁਸੀਂ ਵੇਖ ਹੀ ਲਿਆ ਵਾ, ਜੇ ਤੁਹਾਨੂੰ ਲੱਗਦੀ ਕੋਈ ਕਮੀ, ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਨਾ ਤੁਹਾਨੂੰ ਘਰ ਵਿੱਚ ਸੌਦੇ ਪੱਤੇ ਦੀ, ਹਨਾ, ਤੁਸੀਂ ਮੈਨੂੰ ਉਸੇ ਵੇਲੇ ਦੱਸਣਾ ਵਾ, ਤੁਹਾਨੂੰ ਉਸੇ ਵੇਲੇ ਲਿਆ ਕੇ ਹਾਜ਼ਰ ਹੋ ਜਾਊਗਾ।
ਹਾਂਜੀ ਹਾਂਜੀ,
ਪਹਿਲੀ ਗੱਲ, ਜੇ ਮੈਂ ਇੱਥੇ ਨਾ ਹੋਵਾਂ ਨਾ, ਇੰਨਾ ਕਿ ਤੁਹਾਡੇ ਲਈ ਕਰਕੇ ਜਾਊਂਗਾ ਕਿ ਤੁਸੀਂ ਆਪ ਹੀ ਲੈ ਆਇਆ ਕਰੋਗੇ, ਠੀਕ ਹੈ ਨਾ?
ਠੀਕ ਹੈ।
ਤੁਸੀਂ ਖਿਆਲ ਰੱਖਣਾ, ਕਿਉਂਕਿ ਮੈਂ ਤਾਂ ਹੁੰਦਾ ਨਹੀਂ ਆ, ਮੈਨੂੰ ਕਿਸੇ ਦੀ ਲੋੜ ਹੀ ਨਾ ਪਵੇ ਹੁਣ ਬਾਹਰੋਂ ਕਹਿਣ ਦੀ, ਕਿਉਂਕਿ ਰਿਸ਼ਤੇਦਾਰ ਨੂੰ ਕਹਿਣਾ ਪੈਂਦਾ ਹੈ ਬਾਰ-ਬਾਰ, ਠੀਕ ਹੈ ਨਾ? ਸਭ ਤੋਂ ਜ਼ਿਆਦਾ ਮੈਨੂੰ ਖਿਆਲ ਇਹਦਾ ਹੁੰਦਾ, ਜਿਆਦਾ ਛੋਟੀ ਹੈ ਨਾ, ਇਹ ਜ਼ਿਆਦਾ ਫੀਲ ਕਰਦੀ ਮਾਂ ਦਾ ਪਿਆਰ ਬਹੁਤ।
ਨਹੀਂ ਨਹੀਂ, ਤੁਸੀਂ ਫਿਕਰ ਹੀ ਨਾ ਕਰੋ, ਹੁਣ ਮੈਂ ਆ ਗਈ ਆ ਨਾ, ਮੈਂ ਇਹਦਾ ਖਿਆਲ ਰੱਖਾਂਗੀ।
ਹੂੰ। ਕਿਉਂਕਿ ਇਹ ਥੋੜੀ ਵੱਡੀ ਹੈ, ਇਹਨੂੰ ਇਹਦਾ ਧਿਆਨ ਰੱਖਣਾ ਪੈਂਦਾ ਵਾ। ਇਹ ਧਿਆਨ ਰੱਖਦੀ ਫਿਰ ਵੀ ਇਹਦਾ ਤੇ, ਪਰ ਹੁਣ ਫਿਰ ਵੀ ਉਹਨੂੰ ਵੀ ਆਪਣੀ ਪੜ੍ਹਾਈ ਦਾ ਵੇਖਣਾ ਪੈਂਦਾ ਵਾ ਨਾ।
ਕੋਈ ਗੱਲ ਨਹੀਂ ਰਣਜੀਤ, ਸਭ ਠੀਕ ਹੋ ਜਾਏਗਾ। ਤੁਸੀਂ ਆਪਣਾ ਕੰਮਕਾਜ ਵੇਖਿਆ ਕਰੋ। ਆ ਘਰ ਮੇਰੇ ਸਿਰ ਤੇ ਛੱਡ ਦਿਓ ਤੁਸੀਂ। ਆ ਤਿੰਨੇ ਬੱਚੇ ਹੁਣ ਮੇਰੇ ਨੇ, ਇਹਨਾਂ ਨੂੰ ਮੈਂ ਸਾਂਭਣਾ ਵਾ ਹੁਣ।
ਬਸ ਠੀਕ ਆ,
ਠੀਕ ਆ ਪੁੱਤ ਸਾਰੇ ਜਾਣੇ?
ਹਾਂਜੀ।
ਸਹੀ ਆ।
ਅਨਮੋਲ ਪੁੱਤ, ਹੋਰ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਅੱਛਾ, ਥਰਡ ਕਲਾਸ 'ਚ। ਹੋਰ ਇਸ਼ਿਕਾ, ਤੂੰ ਕਿਹੜੀ ਕਲਾਸ 'ਚ ਪੜ੍ਹਦੀ ਆ?
ਮੈਂ ਨਾਈਨਥ ਦੇ ਵਿੱਚ।
ਅੱਛਾ, 9th 'ਚ ਪੜ੍ਹਦੀ ਆ।
ਹਾਂਜੀ, ਤੇ ਮੇਰਾ ਭਰਾ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਚੱਲ ਵਧੀਆ। ਇਹ ਤੇ ਪੜ੍ਹਦਾ ਆ ਸੈਕਿੰਡ ਕਲਾਸ 'ਚ, ਹੈ ਨਾ ਸਹਿਜੂ?
ਸ਼ਮੀ, ਇਹਦੇ ਸਕੂਲ ਦਾ ਕੀ ਸੋਚਿਆ ਤੁਸੀਂ ਹੁਣ?
ਲਓ ਰਣਜੀਤ, ਇਹਦਾ ਕੀ ਸੋਚਣਾ ਹੈ?
ਹਾਂ
ਤੁਸੀਂ ਹੁਣ ਇਹਦੀ ਐਡਮਿਸ਼ਨ ਇੱਥੇ ਕਰਾਓ, ਇਹ ਆਪਣੀਆਂ ਭੈਣਾਂ ਦੇ ਨਾਲ ਹੀ ਪੜ੍ਹਿਆ ਕਰੇਗਾ।
ਹਾਂ, ਸਹੀ ਆ, ਇਹਨਾਂ ਦੇ ਸਕੂਲ 'ਚ ਕਰਵਾ ਦੇਣਾ ਮੈਂ, ਠੀਕ ਹੈ ਨਾ?
ਹੋਰ ਨਹੀਂ ਰਣਜੀਤ, ਮੈਂ ਚਾਹੁੰਦੀ ਆ ਕਿ ਕਿਸੇ ਨਾ ਵਧੀਆ ਜਿਹੇ ਸਕੂਲ 'ਚ ਐਡਮਿਸ਼ਨ ਹੋਵੇ ਮੇਰੇ ਬੇਟੇ ਦੀ।
ਹਾਂ, ਤੇ ਇਹਨਾਂ ਦਾ ਸਕੂਲ ਵੀ ਵਧੀਆ ਹੀ ਆ, ਫਿਰ ਕਿਹੜੀ ਗੱਲ ਆ?
ਹਾਂ, ਸਾਰੀ ਫੈਸਿਲਿਟੀਜ਼ ਹੈਗੀਆਂ ਉੱਥੇ।
ਅੱਛਾ, ਉਹ ਨਾ ਮੈਂ ਪਤਾ ਕਰ ਲੈਂਦੀ ਆ ਤੇ ਮੈਂ ਸਰਚ ਕਰਕੇ ਨਾ ਨੈੱਟ ਤੋਂ ਤੇ ਤੁਹਾਨੂੰ ਇੱਕ ਦੋ ਦਿਨਾਂ 'ਚ ਦੱਸ ਦਿੰਦੀ ਆ ਕਿ ਤੁਸੀਂ ਇਹਦੀ ਐਡਮਿਸ਼ਨ ਕਿੱਥੇ ਕਰਾਓ, ਠੀਕ ਹੈ?
ਚਲੋ ਤੁਸੀਂ ਵੇਖ ਲਿਓ ਫਿਰ ਵੀ, ਪਰ ਮੈਂ ਤਾਂ ਸਗੋਂ ਕਹਿੰਦਾ ਸੀ ਇਹ ਜੇ ਨਾਲ ਜਾਂਦੀਆਂ ਤੇ ਆਪਣੇ ਭਰਾ ਨੂੰ ਵੀ ਨਾਲ ਲੈ ਜਾਇਆ ਕਰਨਗੀਆਂ, ਫਿਰ ਕਿਹੜੀ ਗੱਲ ਆ, ਛੋਟਾ ਤੇ ਹੈਗਾ ਵਾ, ਨਾਲ ਧਿਆਨ ਰੱਖਣਗੀਆਂ।
ਹਾਂਜੀ। ਨਹੀਂ ਰਣਜੀਤ, ਐਕਚੁਅਲੀ ਗੱਲ ਇਹ ਆ ਕਿ ਉਹ ਨਾ ਮੇਰੀ ਇੱਕ ਫਰੈਂਡ ਵੀ ਸਕੂਲ 'ਚ ਪੜ੍ਹਾਉਂਦੀ ਆ ਤੇ ਉਹ ਮੈਨੂੰ ਕਹਿੰਦੀ ਸੀ ਵੀ ਤੁਸੀਂ ਆਪਣਾ ਬੇਟਾ ਇੱਥੇ ਪਾ ਦਿਓ, ਉਹਦੇ ਨਾਲ ਮੇਰੀ ਚੰਗੀ ਜਾਣ ਪਹਿਚਾਣ ਆ।
ਹੂੰ ਹੂੰ। ਅੱਛਾ,
ਬਾਕੀ ਮੈਂ ਤੁਹਾਨੂੰ ਇੱਕ ਦੋ ਦਿਨਾਂ 'ਚ ਨਾ ਪਤਾ ਕਰਕੇ ਦੱਸ ਦਿੰਦੀ ਆ ਸਾਰਾ, ਤੁਸੀਂ ਇਹਦੀ ਐਡਮਿਸ਼ਨ ਉੱਥੇ ਹੀ ਕਰਾਇਓ।
ਚਲੋ ਚਲੋ ਕੋਈ ਨਹੀਂ, ਤੁਸੀਂ ਵੇਖ ਲਓ ਆਪਣਾ ਹਿਸਾਬ ਕਿਤਾਬ, ਪਰ ਫਿਰ ਵੀ ਕਿਸੇ ਚੀਜ਼ ਦੀ ਲੋੜ ਪਈ ਨਾ ਤੇ ਮੈਨੂੰ ਦੱਸ ਦਿਓ, ਐਵੇਂ ਝਿਜਕਿਓ ਨਾ, ਚੰਗਾ?
ਹਾਂਜੀ, ਕੋਈ ਗੱਲ ਨਹੀਂ,
ਸਹੀ ਹੈ ਨਾ? ਓਹੋ, ਆ ਮੇਰਾ, ਹਾਂ ਮੇਰਾ ਫੋਨ ਆ ਗਿਆ ਵਾ, ਤੇ ਤੁਸੀਂ ਕਰੋ ਗੱਲ ਬੱਚਿਆਂ ਨਾਲ।
ਕੋਈ ਗੱਲ ਨਹੀਂ, ਤੁਸੀਂ ਸੁਣ ਲਓ ਫੋਨ। ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ ਕੰਮ ਤੇ ਜਾਣਾ।
ਹਾਂ ਠੀਕ ਹੈ।
ਮੰਮਾ, ਤੁਸੀਂ ਕਿੱਡੇ ਸੋਹਣੇ ਹੋ, ਕਿੱਡੇ ਪਿਆਰੇ ਹੋ, ਤੇ ਸਾਨੂੰ ਹੁਣ ਨਵੀਂ ਮੰਮਾ ਮਿਲ ਗਈ ਹੈ। ਹੁਣ ਅਸੀਂ ਤੁਹਾਨੂੰ ਮੰਮਾ ਜੀ ਕਹਿ ਕੇ ਬੁਲਾਇਆ ਕਰਾਂਗੇ, ਹੈ ਨਾ ਇਸ਼ਿਤਾ ਦੀਦੀ?
ਹਾਂਜੀ।
ਮੇਰੀ ਗੱਲ ਸੁਣ, ਇੰਨਾ ਵੀ ਲਾਗੇ ਨਹੀਂ ਬੈਠੀਦਾ ਕਿਸੇ ਦੇ। ਆ ਬਾਂਹ ਬੂੰਹ ਨਾ ਫੜ, ਥੋੜਾ ਪਿੱਛੇ ਹੋ ਕੇ ਬੈਠ। ਤੈਨੂੰ ਕਿਸੇ ਨੇ ਅਕਲ ਨਹੀਂ ਦੱਸੀ ਕਿ ਬੈਠਣਾ ਕਿੱਦਾਂ ਵਾ? ਬੋਲ, ਕਿਸੇ ਨੇ ਅਕਲ ਸਿਖਾਈ ਆ ਕਿ ਨਹੀਂ ਸਿਖਾਈ ਕਿ ਕਿਸੇ ਦੇ ਲਾਗੇ ਕਿੱਦਾਂ ਬੈਠੀਦਾ ਹੈ? ਥੋੜੀ ਦੂਰ ਹੋ ਕੇ ਬੈਠੀਦਾ ਹੈ ਹਮੇਸ਼ਾ।
ਮੰਮਾ ਜੀ ਨੂੰ ਹਜੇ ਪਤਾ ਨਹੀਂ ਨਾ, ਛੋਟੀ ਹੈਗੀ ਹੈ।
ਚਿਪਕ ਗਈ ਆ ਨਾਲ ਹੀ।
ਅਨਮੋਲ, ਤੂੰ ਥੋੜਾ ਸਾਈਡ ਹੋ ਕੇ ਬਹਿ ਜਾ ਜੇ ਮੰਮਾ ਨੂੰ ਨਹੀਂ ਚੰਗਾ ਲੱਗਦਾ ਤੇ।
ਮੇਰੀ ਗੱਲ ਸੁਣ।
ਹਾਂਜੀ।
ਇਹਨੂੰ ਨਹੀਂ ਸਮਝ ਤੇ ਹੁਣ ਇਹਨੂੰ ਮੈਂ ਹੀ ਸਮਝਾਵਾਂਗੀ, ਕੌਣ ਸਮਝਾਏਗਾ?
ਹਾਂਜੀ।
ਅੱਛਾ, ਮੇਰੀ ਗੱਲ ਸੁਣ, ਤੂੰ ਕਿਹੜੀ ਕਲਾਸ 'ਚ ਕਹਿਣ ਡਈ ਸੀ ਮੈਂ ਪੜ੍ਹਦੀ ਆ?
9th ਵਿੱਚ।
ਅੱਛਾ ਅੱਛਾ, 9th 'ਚ, ਠੀਕ ਹੈ। ਕਿਹੜੇ ਸਕੂਲ?
ਮੇਰੇ ਸਕੂਲ ਦਾ ਨਾਮ ਮਾਡਰਨ ਹਾਈ ਸਕੂਲ।
ਅੱਛਾ।
ਹਾਂਜੀ, ਤੇ ਤੁਹਾਨੂੰ ਪਤਾ ਹੈ, ਮੇਰਾ ਨਾ ਸੁਪਨਾ ਡਾਕਟਰ ਬਣਨ ਦਾ ਹੈ, ਕਿਉਂਕਿ ਮੇਰੀ ਮਾਂ ਤੇ ਆਪਣਾ ਸੁਪਨਾ ਪੂਰਾ ਕਰ ਨਹੀਂ ਪਾਏ, ਤੇ ਹੁਣ ਉਹਨਾਂ ਦੀ ਕੁੜੀ ਹੋਣ ਦੇ ਨਾਤੇ ਤੇ ਮੈਂ ਹੀ ਆਪਣੀ ਮਾਂ ਦਾ ਸੁਪਨਾ ਪੂਰਾ ਕਰਾਂਗੀ ਨਾ।
ਹਾਂ, ਕੋਈ ਗੱਲ ਨਹੀਂ।
ਹੁਣ ਜਿੱਥੇ ਵੀ ਮੇਰੀ ਮਾਂ ਗਏ ਹੈ, ਉਹ ਮੈਨੂੰ ਇੱਕ ਚਿੱਟੇ ਕੋਟ ਦੇ ਵਿੱਚ ਵੇਖਣਗੇ ਤੇ ਕਿੰਨਾ ਮੇਰੇ ਤੇ ਪ੍ਰਾਊਡ ਫੀਲ ਕਰਨਗੇ। ਤੇ ਮੈਂ ਚਾਹੁੰਦੀ ਹਾਂ ਮੇਰੀ ਮਾਂ ਹੈਗੇ ਆ ਨਹੀਂ ਹੈਗੇ, ਫਿਰ ਵੀ ਉਹ ਮੇਰੇ ਤੇ ਪ੍ਰਾਊਡ ਫੀਲ ਕਰਨ, ਕਿਉਂਕਿ ਉਹਨਾਂ ਦੀ ਕੁੜੀ ਹੋਣ ਦੇ ਨਾਤੇ ਮੈਂ ਉਹ ਹਰ ਚੀਜ਼ ਕਰਾਂਗੀ ਜਿਹਦੇ ਨਾਲ ਉਹਨਾਂ ਨੂੰ ਹਰ ਕਿਤੇ ਬੈਠ ਕੇ ਖੁਸ਼ੀ ਮਿਲੇ। ਤੇ ਮੈਂ ਇੱਕ ਚੰਗੀ ਡਾਕਟਰ ਬਣਨਾ ਚਾਹੁੰਦੀ ਹਾਂ ਐਂਡ ਤੇ।
ਠੀਕ ਹੈ, ਠੀਕ ਹੈ।
ਦੀਦੀ ਕਹਿੰਦੇ ਦੀਦੀ ਕਹਿੰਦੇ ਸੀਗੇ ਕਿ ਮੈਂ ਫਿਰ ਉੱਥੇ ਨਾ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਨਾ ਆਪਰੇਸ਼ਨ ਵਗੈਰਾ ਦੀ, ਮੈਂ ਉੱਥੇ ਕੰਮ ਕਰਾਂਗੀ।
ਵਧੀਆ ਗੱਲ ਆ। ਠੀਕ ਆ। ਇਸ਼ਿਕਾ।
ਹਾਂਜੀ।
ਇਹ ਕੁਝ ਜ਼ਿਆਦਾ ਹੀ ਬੋਲਦੀ ਆ, ਹਨਾ? ਚੱਬੜ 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 ਲਾਈ ਆ ਜਦੋਂ ਦੀ ਮੈਂ ਬੈਠੀ ਆ। ਮੇਰਾ ਵੀ ਸੁਪਨਾ ਹੈ ਕਿ ਮੇਰਾ ਪੁੱਤ ਡਾਕਟਰ ਬਣੇ। ਮੈਂ ਤੇ ਆਪ ਆਪਣੇ ਪੁੱਤ ਨੂੰ ਪੜ੍ਹਾਉਂ ਲਿਖਾਉਂਗੀ ਵਧੀਆ ਸਕੂਲ 'ਚ, ਤੇ ਵੱਡਾ ਹੋ ਕੇ ਡਾਕਟਰ ਬਣੂਗਾ ਮੇਰਾ ਪੁੱਤ।
ਮੰਮਾ, ਮੈਨੂੰ ਭੁੱਖ ਲੱਗੀ ਹੈ।
ਭੁੱਖ ਲੱਗੀ ਆ?
ਹਾਂਜੀ।
ਅੱਛਾ ਇਸ਼ਿਕਾ।
ਹਾਂਜੀ।
ਮੇਰੀ ਗੱਲ ਸੁਣ, ਇਹਨੂੰ ਨਾ ਭੁੱਖ ਲੱਗੀ ਆ ਤੇ ਇਹਨੂੰ ਖਾਣ ਨੂੰ ਕੁਝ ਬਣਾ ਕੇ ਦੇ।
ਮੈਂ?
ਹਾਂ, ਤੂੰ। ਤੈਨੂੰ ਕੀ ਗੱਲ ਆ?
ਮੈਂ ਤੇ ਅੱਜ ਤੱਕ ਕਦੀ ਰਸੋਈ 'ਚ ਵੜੀ ਵੀ ਨਹੀਂ। ਤਾਈ ਜੀ ਆ ਕੇ ਰੋਟੀ ਬਣਾਉਂਦੇ ਸੀ, ਮੈਨੂੰ ਜਾਚ ਨਹੀਂ ਹੈਗੀ ਕਿੱਦਾਂ ਖਾਣਾ ਬਣਾਈਦਾ।
ਤਾਈ ਜੀ ਰੋਟੀ ਬਣਾਉਂਦੇ ਸੀ?
ਹਾਂਜੀ।
ਤੇ ਤੂੰ ਇੰਨੀ ਵੱਡੀ ਹੋਈ ਪਈ ਆ, ਤੈਨੂੰ ਕੀ ਗੱਲ ਆ? ਤੂੰ ਨਹੀਂ ਰੋਟੀ ਬਣਾ ਸਕਦੀ?
ਤੇ ਮੈਂ ਪੜ੍ਹਨਾ ਵੀ ਹੁੰਦਾ ਨਾ, ਤਾਂ ਕਰਕੇ ਫਿਰ ਮੈਂ ਰਸੋਈ ਦੇ ਕੰਮਾਂ 'ਚ ਇੰਨਾ ਇੰਟਰਸਟ ਨਹੀਂ ਦਿੰਦੀ।
ਇੱਕ ਮਿੰਟ ਇਸ਼ਿਕਾ, ਸਾਰਾ ਦਿਨ ਨਹੀਂ ਪੜ੍ਹਨਾ ਹੁੰਦਾ। ਪੜ੍ਹਨਾ ਕਿੰਨੀ ਦੇਰ ਹੁੰਦਾ?
ਮੇਰਾ ਤੇ
1 ਘੰਟਾ ਪੜ੍ਹ ਲਓ, 2 ਘੰਟੇ ਪੜ੍ਹ ਲਓ, 3 ਘੰਟੇ ਪੜ੍ਹ ਲਓ, ਇਹ ਕਿੰਨੀ ਕੁ ਦੇਰ ਪੜ੍ਹਨਾ ਹੁੰਦਾ ਭਲਾ?
ਪਰ ਮੈਂ ਸਕੂਲ ਤੋਂ ਬਾਅਦ ਟਿਊਸ਼ਨਸ ਜਾਂਦੀ ਹਾਂ, ਕਿੰਨੀਆਂ ਤੇ ਮੈਂ ਟਿਊਸ਼ਨਸ ਲਗਵਾਈਆਂ ਹੋਈਆਂ ਮੰਮਾ।
ਹਾਂ, ਤੇ ਟਿਊਸ਼ਨ ਤੇ ਤੁਸੀਂ ਲਗਵਾਈਆਂ ਨੇ, ਠੀਕ ਆ, ਉਹ ਤੇ ਤੁਸੀਂ ਪੜ੍ਹਾਈ ਤੇ ਕਰਨੀ ਹੈ, ਤੁਹਾਡਾ ਫਰਜ਼ ਹੈ ਪੜ੍ਹਾਈ ਕਰਨ ਦਾ।
ਤੇ ਫਿਰ ਮੈਂ ਘਰ ਆ ਕੇ ਵੀ ਪੜ੍ਹਦੀ ਹਾਂ।
ਜੇ ਤੁਸੀਂ ਇੰਨੀਆਂ ਟਿਊਸ਼ਨ ਲਗਵਾਉਣ ਦੀ ਨਾਲੇ ਕੀ ਲੋੜ ਹੈਗੀ ਆ?
ਤੇ ਹੁਣ ਜਿਹੜੀ ਮੈਂ ਸਟਰੀਮ ਚੂਜ਼ ਕੀਤੀ ਆ, ਉਹਦੇ ਵਾਸਤੇ ਤੇ ਮਿਹਨਤ ਕਰਨੀ ਪੈਣੀ ਹੈ ਨਾ।
ਸਹਿਜ ਹੈ ਨਾ, ਕਿੱਡੀ ਸੋਹਣੀ ਹੈ ਨਾ, ਬਹੁਤ ਕਿੱਡੇ ਪਿਆਰਾ।
ਮੇਰੀ ਗੱਲ ਸੁਣ, ਜਾ ਰਸੋਈ 'ਚ ਜੋ ਵੀ ਹੈਗਾ ਬਣਾ ਕੇ ਲਿਆ। ਤੇਰੇ ਪਾਪਾ ਡਏ ਹੋਏ ਸੀ ਪਹਿਲੇ ਬਣਾਉਣ, ਉਹ ਛੱਡ ਗਏ ਉਦਾਂ ਹੀ।
ਮੈਨੂੰ ਕੁਝ ਆਂਦਾ ਹੀ ਨਹੀਂ ਹੈ।
ਚੱਲ ਆ ਰੁਕ ਜਾ ਇੱਕ ਦੋ ਦਿਨ, ਤੈਨੂੰ ਮੈਂ ਸਾਰਾ ਕੁਝ ਸਿਖਾ ਦੂੰਗੀ। ਆਂਦਾ ਨਹੀਂ ਤੈਨੂੰ। ਮੈਂ ਲੱਗੀ ਆ ਕੁਝ ਨਾ ਕੁਝ ਬਣਾਉਣ, ਨਾਲ ਆਣ ਕੇ ਵੇਖ।
ਮੰਮਾ ਜੀ,
ਤੇ ਪਰ ਮੈਂ ਪੜ੍ਹਨਾ ਵਾ।
ਮੇਰੀ ਗੱਲ ਸੁਣ, ਪੜ੍ਹਾਈ ਵੀ ਹੋ ਜੂਗੀ, ਅਜੇ ਵਾਧੂ ਟਾਈਮ ਪਿਆ ਵਾ ਪੜ੍ਹਾਈ ਕਰਨ ਨੂੰ।
ਪਰ ਕੱਲ ਮੇਰਾ ਟੈਸਟ ਹੈ।
ਟੈਸਟ ਤੇ ਕੀ ਹੈ?
ਮੰਮਾ, ਮਾਂ।
ਰਸੋਈ 'ਚ ਕਿੰਨਾ ਕੁ ਚਿਰ ਕੰਮ ਹੁੰਦਾ? ਰੁਕ ਜਾ, ਬਾਮਾ ਲਾਈ ਹੈ ਜਿਹੜੀ ਤੂੰ। ਮੇਰੀ ਗੱਲ ਸੁਣ ਇਸ਼ਿਕਾ, ਰਸੋਈ 'ਚ ਆਣ ਕੇ ਵੇਖੇਂਗੀ ਤੇ ਫੇਰ ਹੀ ਕੁਝ ਬਣਾ ਪਾਏਂਗੀ। ਨਾਲੇ ਵੇਖ ਆ ਸਟੱਡੀ ਕਰਨ ਨੂੰ ਕਿੰਨਾ ਟਾਈਮ ਪਿਆ ਵਾ, ਰਾਤ ਬਹਿ ਕੇ ਪੜੋ ਤੇ ਦਿਨੇ ਘਰ ਦੇ ਕੰਮ ਕਰੋ।
ਤੇ ਅੱਗੇ ਮੈਂ ਥੱਕੀ ਹੋਈ ਆ, ਮੈਂ ਰਾਤ ਨੂੰ ਸੋਣਾ, ਇਸ ਕਰਕੇ ਮੈਂ ਜਲਦੀ ਪੜ੍ਹ ਕੇ ਸੋਣਾ ਹੀ ਹੈ।
ਨੀ ਕੁੜੀਏ, ਤੂੰ ਕਾਹਦੇ ਨਾਲ ਥੱਕ ਗਈ ਆ? ਕਿਹੜੀਆਂ ਇੱਥੇ 40 ਬੰਦਿਆਂ ਦੀਆਂ ਰੋਟੀਆਂ ਪਕਾਈਆਂ ਈ ਤੇ ਸਬਜ਼ੀ ਦੀ ਦੇਗ ਬਣਾਈ ਆ?
ਤੇ ਜ਼ਰੂਰੀ ਥੋੜੀ ਬੰਦੇ ਨੇ ਰੋਟੀ ਬਣਾ ਕੇ ਹੀ ਥੱਕਣਾ ਹੈ, ਬੰਦਾ ਪੜ੍ਹ ਕੇ ਵੀ ਥੱਕ ਸਕਦਾ ਹੈ।
ਮੇਰੀ ਗੱਲ ਸੁਣ ਇਸ਼ਿਕਾ, ਤੁਹਾਨੂੰ ਕਿਸੇ ਨੇ ਅਕਲ ਨਹੀਂ ਸਿਖਾਈ ਹੈਗੀ, ਤੁਸੀਂ ਤੇ ਚੱਬੜ ਚੱਬੜ ਦੋਵੇਂ ਜਾਣੀਆਂ ਬੋਲਦੀਆਂ ਜੇ। ਆ ਤੁਹਾਡੀ ਨਾ ਪਹਿਲੇ ਮੈਨੂੰ ਰਿਪੇਅਰ ਕਰਨੀ ਪੈਣੀ ਚੰਗੀ ਤਰ੍ਹਾਂ, ਤੁਹਾਡਾ ਤੇ ਦੋਵਾਂ ਜਾਣੀਆਂ ਦਾ ਕੋਈ ਹਾਲ ਨਹੀਂ।
ਉਹ ਕਿੱਦਾਂ ਕਰੋਗੇ ਤੁਸੀਂ ਰਿਪੇਅਰ?
ਰਿਪੇਅਰ ਉਹ ਮੈਂ ਚੰਗੀ ਤਰ੍ਹਾਂ ਜਾਣਦੀ ਆ ਕਿ ਮੈਂ ਤੁਹਾਡੀ ਰਿਪੇਅਰ ਕਿੱਦਾਂ ਕਰਨੀ ਆ। ਲੱਗੀ ਸਮਝ? ਚੱਲ ਰਸੋਈ 'ਚ, ਮੈਂ ਆਉਣੀ ਆ।
ਮੈਂ ਨਹੀਂ ਜਾਣਾ। ਅਨਮੋਲ, ਤੂੰ ਵੀ ਚੱਲ, ਤੇਰਾ ਵੀ ਪੜਨ ਦਾ ਟਾਈਮ ਹੋ ਗਿਆ ਵਾ, ਚੱਲ।
ਦੀਦੀ, ਮੈਂ ਬੈਗ ਲੈ ਕੇ ਆਈ ਬਾਹਰ।
ਹਾਂ, ਲੈ ਕੇ ਆ, ਮੈਂ ਵੀ ਤੈਨੂੰ ਪੜਾਵਾਂ। ਜ਼ਰੂਰੀ ਥੋੜੀ ਕਿ ਖਾਣਾ ਬਣਾਉਣ ਨਾਲ ਹੀ ਸਾਰੇ ਥੱਕਦੇ ਆ।
ਦਰਵਾਜ਼ਾ ਢੋ ਜੋ। ਇੱਧਰ ਆ ਸੱਜ, ਮੇਰੀ ਗੱਲ ਸੁਣ, ਕੀ ਖਾਣਾ ਮੇਰੇ ਪੁੱਤ ਨੇ? ਲਿਆ ਮੈਂ ਬਣਾ ਕੇ ਲਿਆਵਾਂ, ਭੁੱਖ ਲੱਗੀ ਹੋਣੀ ਆ ਮੇਰੇ ਪੁੱਤ ਨੂੰ। ਕੀ ਖਾਣਾ ਬੋਲ, ਪਰੌਂਠੀ ਕਿ ਫੁਲਕਾ ਸਬਜੀ?
ਤੇ ਫੁਲਕਾ ਸਬਜ਼ੀ ਬਣਾ।
ਫੁਲਕਾ ਸਬਜੀ ਖਾਣੀ ਹੈ? ਚੱਲ ਲੇਟ ਜਾ ਮੇਰੇ ਪੁੱਤ, ਮੈਂ ਹੁਣੇ ਰੋਟੀ ਬਣਾ ਕੇ ਲਿਆਈ ਆਪਣੇ ਪੁੱਤ ਲਈ। ਸਿੱਧਾ ਕੇ ਲੰਮੇ ਪੈ ਜਾ, ਥੱਕ ਜਾਏਗਾ ਬੈਠਾ।
ਠੀਕ।
ਪੁੱਤ ਹੁਣ ਇਹੋ ਆਪਣਾ ਘਰ ਆ, ਆਪਾਂ ਇੱਥੇ ਹੀ ਰਹਿਣਾ ਵਾ। ਤੇ ਪੁੱਤ ਪਾਪਾ ਨਾਲ ਪਿਆਰ ਕਰਿਆ ਕਰ, ਆਪਾਂ ਪਾਪਾ ਨੂੰ ਆਪਣੇ ਕਬਜ਼ੇ 'ਚ ਰੱਖਣਾ ਪੂਰਾ। ਲੱਗੀ ਸਮਝ? ਹਾਂ, ਜਿਹੜੀ ਚੀਜ਼ ਮੰਗਣੀ ਆ ਨਾ ਪਾਪਾ ਕੋ ਮੰਗਣੀ ਆ ਤੂੰ, ਚੰਗਾ? ਤੇ ਪਿਆਰ ਨਾਲ ਬੋਲਣਾ ਪਾਪਾ ਨੂੰ। ਆਈ ਮੈਂ ਹੁਣੇ ਤੇਰੇ ਲਈ ਕੁਝ ਲੈ ਕੇ। ਇਹਨੂੰ ਅਕਲ ਤੇ ਵੇਖੀ ਮੈਂ ਸਿਖਾਉਣੀ ਆ 4 ਦਿਨ ਚ। ਆਖੇ ਮੈਂ ਕਦੀ ਕੰਮ ਹੀ ਨਹੀਂ ਕੀਤਾ। ਹੈ ਕਿੱਡੀ ਵੱਡੀ ਹੋਈ ਆ ਖੋਤੇ ਜਿੱਡੀ ਤੇ ਕੰਮ ਨਹੀਂ ਕਰਦੀ। ਤੇਰੇ ਕੋ ਸਾਰਾ ਕੰਮ ਨਾ ਕਰਾਇਆ ਤੇ ਮੈਨੂੰ ਵੀ ਨਾ ਮੇਰਾ ਵੀ ਨਾ ਰੱਖੀ ਸ਼ੰਮੀ। ਇਹੀ ਗੱਲ ਵੀ ਦੂਜਾ ਮਾਰਾ। ਸਭ ਤੋਂ ਪਹਿਲੇ ਰੋਟੀ ਬਣਾ ਕੇ ਮੈਂ ਆਪਣੇ ਪੁੱਤ ਨੂੰ ਦਵਾਂ, ਉਹਨੂੰ ਭੁੱਖ ਲੱਗੀ ਹੈ।
ਦੀਦੀ, ਇਹਦਾ ਕੀ ਆਏਗਾ, ਇਹ ਵਾਲੇ ਦਾ?
ਇਹਦਾ ਤੇ ਤੇਰੀ ਬੁੱਕ 'ਚ ਆਨਸਰ ਸੀ ਨਾ।
ਨਹੀਂ, ਫਿਰ ਹੁਣ ਕਾਪੀ ਤੇ ਲਿਖਵਾ ਤੇ ਲੌਂਗ ਕੁਐਸਚਨ।
ਚੱਲ ਫਿਰ ਇਹ ਵਾਲੇ ਕੁਐਸਚਨਸ ਦਾ ਕੱਲ ਟੈਸਟ ਹੈਗਾ, ਮੈਂ ਤੇਰੀ ਡਾਇਰੀ ਚੈੱਕ ਕੀਤੀ ਆ।
ਹਾਂਜੀ।
ਤੇ ਫਿਰ ਲਰਨ ਕਰ ਚੱਲ।
ਇਹ ਸਮਝਾ ਦਿਓ।
ਹਾਂ, ਸਮਝਾ ਦਿੰਦੀ।
ਅੱਛਾ ਦੀਦੀ, ਭੁੱਖ ਲੱਗੀ ਹੈ।
ਇਹ ਆਹੋ, ਅੱਧਾ ਘੰਟਾ ਹੋ ਗਿਆ, ਅਜੇ ਤੱਕ ਇਹਨਾਂ ਕੋਲ ਰੋਟੀ ਨਹੀਂ ਬਣੀ।
ਦੀਦੀ, ਨਵੀਂ ਮੰਮਾ ਕਿੰਨੇ ਚੰਗੇ ਆ ਨਾ।
ਤੈਨੂੰ ਹਜੇ ਵੀ ਚੰਗਾ ਲੱਗੇ ਜਿਹੜਾ ਤੈਨੂੰ ਇੰਨਾ ਕੁ ਸੁਣਾਤਾ? ਮੈਨੂੰ ਤਾਂ ਬਿਲਕੁਲ ਵੀ ਨਹੀਂ ਚੰਗੀ ਲੱਗੀ।
ਕਿਉਂ?
ਤੈਨੂੰ ਕਿੱਦਾਂ ਡਾਂਟਦੇ ਪਏ ਸੀ।
ਨਹੀਂ, ਏਡੇ ਚੰਗੇ ਤੇ ਹੈਗੇ ਆ। ਜਿਹੜੇ ਚੰਗੇ ਚੰਗੇ ਮੰਮਾ ਹੁੰਦੇ, ਉਹ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ।
ਪਰ ਐਦਾਂ ਵੀ ਨਹੀਂ ਡਾਂਟਣਾ ਚਾਹੀਦਾ। ਉੱਤੋਂ ਦੀ ਮੇਰੀ ਪੜ੍ਹਾਈ 'ਚ ਇਹਨਾਂ ਨੂੰ ਦਿੱਕਤ ਹੋ ਗਈ ਹੈ ਕਿ ਥੱਕ ਗਈ ਹੈ, ਥੱਕ ਗਈ ਹੈ।
ਹਾਂ, ਪਰ ਥੋੜਾ ਜਿਹਾ।
ਤੇ ਮੈਂ ਆਪਣੀ ਪੜ੍ਹਾਈ ਛੱਡ ਕੇ ਥੋੜ੍ਹੀ ਇਹਨਾਂ ਨਾਲ ਰੋਟੀਆਂ ਬਣਵਾਉਣੀਆਂ ਇੱਥੇ।
ਮਤਲਬ ਮੈਂ ਤੇ ਫੋਨ ਦੇਖਦੀ ਪਈ, ਤੁਹਾਨੂੰ ਕੀ ਕਿਹਾ?
ਮੈਨੂੰ ਇਹ ਕਿਹਾ ਵਾ ਕਿ ਕੀ ਨਾਮ ਹੈ, ਕੰਮ ਛੱਡ ਤੇ ਰੋਟੀ ਬਣਾ। ਹੁਣ ਮੈਂ ਆਪਣਾ ਮਤਲਬ ਕੀ ਨਾਮ ਹੈ, ਕੱਲ ਮੇਰਾ ਪੇਪਰ ਹੈਗਾ ਵਾ ਤੇ ਮੈਂ ਛੱਡ ਕੇ ਇਹਨਾਂ ਨਾਲ ਰੋਟੀਆਂ ਥੋੜ੍ਹੀ ਪਕਾਉਣੀਆਂ। ਇੰਨਾ ਰੂਡਲੀ ਗੱਲ ਕਰਕੇ ਗਏ ਆ।
ਹਾਂ।
ਸਾਡੀ ਮਾਂ ਨੇ ਤੇ ਕਦੀ ਸਾਡੇ ਉੱਤੇ ਆਵਾਜ਼ ਚੱਕ ਕੇ ਗੱਲ ਨਹੀਂ ਕੀਤੀ ਸੀ ਤੇ ਇਹਨਾਂ ਦੇ ਤੇ ਪਹਿਲੇ ਦਿਨ ਹੀ ਆਉਂਦੇ ਸ਼ੁਰੂ ਹੋ ਗਏ ਆ।
ਹਾਂ, ਪਾਪਾ ਨੂੰ ਦੱਸਾਂਗੀ ਮੈਂ।
ਨਹੀਂ ਨਹੀਂ, ਏਦਾਂ ਲੜਾਈ ਹੋ ਜਾਏਗੀ। ਤੂੰ ਦੱਸੀ ਨਾ ਕੁਛ ਉਹਨਾਂ ਨੂੰ, ਠੀਕ ਹੈ? ਚੱਲ ਤੂੰ ਕੰਮ ਕਰ ਆਪਣਾ, ਜ਼ਿਆਦਾ ਗੱਲਾਂ ਵੱਲ ਧਿਆਨ ਨਾ ਦੇ।
ਹਾਂਜੀ।
ਮੈਂ ਪੁੱਛ ਕੇ ਆਨੀ ਆ ਇਹਨਾਂ ਕੋਲ ਰੋਟੀ ਕਿਉਂ ਨਹੀਂ ਬਣੀ ਅਜੇ ਤੱਕ। ਤੂੰ ਇੱਥੇ ਲਰਨ ਕਰ, ਮੈਂ ਆ ਕੇ ਸੁਣਨਾ ਹੀ।
ਦੀਦੀ, ਨਹੀਂ, ਮੈਂ ਪੁੱਛ ਕੇ ਆਉਂਦੀ।
ਨਹੀਂ, ਤੂੰ ਬੈਠ, ਤੇਰਾ ਕੱਲ ਟੈਸਟ ਹੈ ਨਾ, ਤੂੰ ਬੈਠ ਇੱਥੇ।
ਨਹੀਂ ਨਹੀਂ, ਮੈਂ ਪੁੱਛ ਕੇ ਆਉਂਦੀ।
ਚੱਲ ਜਾ ਫਿਰ ਪੁੱਛ ਕੇ ਆ।
ਮੰਮਾ, ਭੁੱਖ ਲੱਗੀ ਹੈ।
ਮੇਰੀ ਗੱਲ ਸੁਣ ਲਾ, ਉੱਥੇ ਨਾ ਟਿਕ ਕੇ ਬਹਿ ਜਾ। ਅਜੇ ਲੱਗੀ ਤੈਨੂੰ ਜਿਹੜੀ ਭੁੱਖ, ਪਹਿਲੇ ਮੁੰਡੇ ਨੂੰ ਰੋਟੀ ਮਿਲਣੀ ਆ। ਚੁੱਪ ਕਰਕੇ ਤਾਂ ਟਿਕ ਕੇ ਬਹਿ ਜਾ।
ਮੰਮਾ, ਮੈਨੂੰ ਪਜ਼ਲ ਬਣਾ ਦਿਓ।
ਨਾਲੇ ਉਹਨੂੰ ਇਸ਼ਿਕਾ ਨੂੰ ਕਹਿ ਆਣ ਕੇ ਤੇ ਦੋ ਫੁਲਕੇ ਸਿੱਖੇ ਮੇਰੇ ਕੋ, ਕੱਲ ਤੋਂ ਰੋਟੀ ਉਹ ਬਣਾਏਗੀ।
ਕੀ ਹੋ ਗਿਆ ਇੰਨੀ?
ਇਸ਼ਿਕਾ,
ਹਾਂਜੀ, ਬੋਲੋ।
ਆ ਗੈਸ ਚੱਲਣ ਡਈ ਆ ਤੇ ਦੋ ਫੁਲਕੇ ਵੇਲ ਕੇ ਪਾ ਇਹਦੇ ਜੋਗੇ ਤੇ ਦੋ ਆਪਣੇ ਲਈ ਲਾ, ਜਾਚ ਆਊਗੀ। ਚੱਲ।
ਤੇ ਤੁਸੀਂ ਕਿਹਦੇ ਵਾਸਤੇ ਬੰਦੇ ਪਏ ਜੇ?
ਮੈਂ ਸਹਿਜੂ ਵਾਸਤੇ ਬਣਾਉਣ ਡਈ ਆ ਫੁਲਕਾ, ਮੁੰਡੇ ਨੂੰ ਭੁੱਖ ਲੱਗੀ ਆ।
ਤੇ ਫਿਰ ਤੇ ਉਹਨੂੰ ਵੀ ਤੇ ਲੱਗੀ ਆ, ਉਹਦੇ ਵਾਸਤੇ ਵੀ ਬਣਾਓ। ਜੇ ਤੇ ਦੋ ਬਣਾਉਂਦੇ ਪਏ ਤੇ ਚਾਰ ਬਣਾ ਲਓ।
ਮੈਂ ਨਹੀਂ ਨਾ ਬਣਾਉਣੇ ਇਸ਼ਿਕਾ, ਤੈਨੂੰ ਵੀ ਜਾਚ ਸਿਖਾਉਣੀ ਆ। ਚੁੱਪ ਕਰਕੇ ਫੁਲਕੇ ਬਣਾਵੇ, ਏਦਾਂ ਫੁਲਕਾ ਪਾ ਕੇ ਮੈਂ ਥੱਲੇ ਜਾਣਾ ਵਾ।
ਉਹ ਮੈਂ ਪੜ੍ਹਨਾ ਵਾ ਮੰਮੀ, ਕਿੰਨੀ ਵਾਰੀ ਦੱਸਾਂ ਮੈਂ ਤੁਹਾਨੂੰ?
ਬਾਅਦ ਵਿੱਚ ਪੜ੍ਹਾਈ ਕਰ ਲਈ, ਬੜਾ ਟਾਈਮ ਪਿਆ ਪੜ੍ਹਾਈ ਕਰਨ ਨੂੰ। ਟਾਈਮ ਕਿੰਨਾ ਹੋਇਆ ਹਜੇ? 7:30 ਹੋਏ ਆ।
ਮੰਮਾ, ਫੁਲਕੇ ਕਿਹਨੂੰ ਕਹਿੰਦੇ ਆ?
ਤੈਨੂੰ ਮੈਂ ਕੀ ਕਿਹਾ ਵਾ ਵੀ ਚੱਬੜ ਚੱਬੜ ਘੱਟ ਕਰਿਆ ਕਰ, ਜਾ ਕੇ ਅੰਦਰ ਬਹਿ ਜਾ।
ਤੁਸੀਂ ਉਹਦੇ ਨਾਲ ਇੰਨੀ ਰੂਡਲੀ ਗੱਲ ਕਿਉਂ ਕਰਨ ਦੇ ਹੋ?
ਇਸ਼ਿਕਾ ਪਲੀਜ਼, ਲੱਗੀ ਸਮਝ? ਘੱਟ ਬੋਲੋ ਮੇਰੇ ਨਾਲ।
ਕੀ ਪਲੀਜ਼?
ਇਹ ਕਿਹੜੀ ਲੈਂਗੁਏਜ ਆ ਤੇਰੀ? ਮਾਂ ਨਾਲ ਇਸ ਤਰ੍ਹਾਂ ਗੱਲ ਕਰੀਦੀ ਆ?
ਤੇ ਤੁਹਾਡੀ ਕਿਹੜੇ ਤੇ ਬੱਚਿਆਂ ਨਾਲ ਇਸ ਤਰ੍ਹਾਂ ਗੱਲ ਕਰੀਦੀ ਆ? ਰੋ ਕੇ ਚਲੀ ਗਈ ਅੰਦਰ।
ਤੁਸੀਂ ਸਹਿਜ ਵਾਸਤੇ ਰੋਟੀ ਬਣਾਉਂਦੇ ਪਏ ਹੋ, ਅਨਮੋਲ ਵਾਸਤੇ ਤੁਹਾਨੂੰ ਕੀ ਹੁੰਦਾ ਪਿਆ ਬਣਾਉਣ ਤੇ? ਪਤਾ ਨਹੀਂ ਕਿੱਦਾਂ ਬਣਾਉਣੀ।
ਘਿਓ ਦੇ, ਘਿਓ ਕਿੱਥੇ? ਛੇਤੀ ਕਰ।
ਮੈਨੂੰ ਨਹੀਂ ਪਤਾ ਕਿੱਥੇ ਆ, ਵੇਖ ਲਓ ਉੱਥੇ ਹੋਏਗਾ ਕਿਤੇ। ਐ ਲੋ, ਇੱਥੇ ਹੀ ਪਿਆ, ਮੈਂ ਤਾਂ ਕੁਛ ਨਹੀਂ। ਹੁਣ ਮੈਂ ਕਿੱਦਾਂ ਬਣਾਵਾਂ ਯਾਰ? ਤੁਸੀਂ ਕੀ ਕਰਦੇ ਹੋ?
ਦੋ ਫੁਲਕੇ ਵੇਲ ਕੇ ਪਾ, ਆਜੂਗੀ ਜਾਚ।
ਇਹਨੂੰ ਵੇਲਣਾ ਕਿੱਥੇ ਐ?
ਵੇਲਣਾ ਆਵੇ ਪਿਆ ਇੱਥੇ।
ਅਤੇ ਵੇਲਣਾ ਨਹੀਂ, ਇਹਨੂੰ ਰੱਖਾਂ ਕਿੱਥੇ? ਇਹਨੂੰ ਰੱਖਣਾ ਕਿੱਥੇ ਯਾਰ?
ਇੱਥੇ ਰੱਖ ਸਲੈਬ ਤੇ, ਇਹਨੂੰ ਚੁੰਡ ਕੇ ਨਾ ਇੱਧਰ ਵੇਖ ਲਿਆ। ਇੱਕੋ ਦਿਨ ਮੈਂ ਜਾਚ ਦੱਸਣੀ ਓ, ਮੈਂ ਰੋਜ਼ ਰੋਜ਼ ਜਾਚ ਨਹੀਂ ਸਿਖਾਉਣੀ।
ਤੇ ਮੈਂ ਰੋਜ਼ ਬਣਾਣੀ ਵੀ ਨਹੀਂ ਹੈਗੀ। ਉਹ ਤੇ ਮੇਰੀ ਭੈਣ ਨਾ ਹੁੰਦੀ ਤੇ ਮੈਂ ਬਣਾਉਂਦੀ ਵੀ ਨਹੀਂ।
ਉਹ ਮੈਂ ਇਸ਼ਿਤਾ, ਮੇਰੀ ਗੱਲ ਧਿਆਨ ਨਾਲ ਸੁਣ, ਉਹ ਮੈਂ ਵੇਖਾਂਗੀ ਕਦੋਂ ਕਦੋਂ ਬਣਾਉਣੀ ਆ ਰੋਟੀ, ਠੀਕ ਹੈ?
ਕਿਉਂ, ਤੁਸੀਂ ਕਿਉਂ ਵੇਖੋਗੇ?
ਹੁਣ ਤੁਸੀਂ ਮੇਰੇ ਹਵਾਲੇ ਜੇ।
ਹਵਾਲੇ।
ਆ ਲੈ ਫੜ, ਆ ਪਾ ਰੋਟੀ ਵੇਲ ਕੇ, ਠੀਕ ਹੈ? ਹੱਥ ਨਾ ਸਾੜ ਲਈ। ਹਾਂ, ਵੇਲੋ। ਹਾਂ, ਇਦਾਂ ਹੀ ਖਾਣੀਆਂ ਸੌਖੀਆਂ, ਬਣਾਉਣੀਆਂ ਔਖੀਆਂ। ਬਣਾਓ।
ਸਹਿਜ ਨੇ ਬੋਤਲ ਮੰਗੀ ਮੈਂ।
ਤੂੰ ਕੀ ਫਰਿੱਜ ਭੰਨਣ ਨੂੰ ਲਈ ਆ ਨੀ?
ਸਹਿਜ ਨੇ ਬੋਤਲ ਮੰਗੀ ਸੀ।
ਚੱਲ ਅੰਦਰ ਆਈ ਮੈਂ।
ਇਹ ਚੀਕਣ ਕਿਉਂ ਦਏ ਹੋ ਇੰਨਾ?
ਰੋਟੀ ਬਣਾ।
ਸਹਿਜ ਆ ਲੈ।
ਓ ਯਾਰ, ਕੀ ਕਰਨਾ ਤੁਹਾਨੂੰ ਯਾਰ? ਪਤਾ ਨਹੀਂ ਕਿੱਥੇ ਇੱਕ ਮੇਰੀ ਮਾਂ ਹੁੰਦੀ ਸੀ ਜਿਹਨੇ ਕਦੀ ਮੈਨੂੰ ਏਦਾਂ ਕੰਮ ਨਹੀਂ ਕਰਨ ਦਿੱਤੀ ਤੇ ਆ ਗਈ ਪਤਾ ਨਹੀਂ ਕਿੱਥੋਂ ਦੀ। ਐ ਹੀ ਪਾ ਦਿੰਨੀ ਹਾਂ ਹੁਣ, ਕੋਈ ਗੱਲ ਨਹੀਂ। ਇਹ ਕਿਹਦਾ ਮਿਲਿਆ?
ਨਾ ਕੀ ਹੋ ਗਿਆ ਵਾ?
ਹੱਥ ਸੜ ਗਿਆ ਮੇਰਾ।
ਹੱਥ ਸੜ ਗਿਆ ਤੇਰਾ, ਦਿਖਾ ਹਾਂ। ਕਿਤੇ ਨਹੀਂ ਗੋਲਾ ਵੱਜ ਗਿਆ, ਸੜ ਗਿਆ ਤੇਰਾ ਹੱਥ। ਆ ਦੋ ਤਿੰਨ ਵਾਰੀ ਹੱਥ ਸੜੂਗਾ ਨਾ ਤੇ ਰੋਟੀ ਬਣਾਉਣ ਦੀ ਅਕਲ ਆ ਜਾਊਗੀ। ਹੱਥ
ਆ ਚੁੱਪ ਕਰ ਜਾਓ ਤੁਸੀਂ।
ਪਿੱਛੇ ਹੋ ਜਾ 2 ਮਿੰਟ।
ਇਹਨੂੰ ਪਲਟਾਣਾ ਕਿੱਦਾਂ ਵਾ? ਮੈਨੂੰ ਦੇ ਦਿਓ ਕੁਛ, ਮੈਂ ਹੱਥ ਨਾਲ ਨਹੀਂ।
ਪਲਟਾਣਾ ਸਿਰ ਤਾਂ ਕਰ ਲਾ। ਪਲਟਾਉਣਾ ਕਿੱਦਾਂ? ਹੱਥ ਨਾਲ ਪਲਟਾਉਣਾ ਵੇ।
ਤੇ ਅੱਗੇ ਮੇਰਾ ਹੱਥ ਸੜ ਗਿਆ ਵੇ, ਤੁਸੀਂ ਚਾਹੁੰਦੇ ਹੋ ਮੇਰਾ ਹੱਥ ਪੂਰਾ ਹੀ ਸੜ ਜੇ ਹਨਾ?
ਚੁੱਪ ਕਰਕੇ ਰੋਟੀ ਥਾਂ ਚਬੜ ਚਬੜ ਬੜੀ ਲਾਈ। ਸਹਿਜੂ,
ਤੇ ਘਿਓ ਮੇਰੇ ਖਿਆਲ ਨਾਲ ਦੇ ਉੱਤੇ ਆ ਗਿਆ। ਉਹ ਨਹੀਂ, ਅਰੇ ਵਾਹ, ਇਹ ਕੀ ਨਵਾਂ ਹੀ ਸਿਆਪਾ ਪਾਤਾ ਮੇਰੇ ਤੇ ਗੱਲ। ਨਹੀਂ ਓ ਯਾਰ, ਮੈਂ ਨਹੀਂ ਬਣਾਉਣੀ।
ਓਏ ਮਾਰ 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 ਮਾਰ, ਨੂੰ ਕੀ ਆ? ਉਹ ਮਰ ਗਿਆ ਈ, ਬੱਲੇ ਬੱਲੇ, ਅੱਛਾ ਅੱਛਾ। ਚਲ ਆ ਜਾ, ਦੂਜੀ ਗੇਮ ਲਾਣੇ ਆ ਹੁਣ। ਮੈਂ ਥਰੋ ਵਾਲੀ ਲਾਣੇ ਆ। ਮੈਂ ਵੀ ਆਪ ਥਰੋ ਵਾਲੀ ਲਾਉਂਗਾ। ਹਾਂ।
ਸਹਿਜ ਪੁੱਤ, ਪਹਿਲੇ ਰੋਟੀ ਖਾ ਲਾ।
ਹਾਂਜੀ।
ਆ ਫੜ ਮੇਰਾ ਪੁੱਤ, ਗਰਮ ਆ, ਹੱਥ ਨਾ ਲਾ ਲਈ ਚੰਗਾ।
ਠੀਕ ਹੈ।
ਹਾਂ, ਆ ਲੈ ਫੜ,
ਮੰਮਾ, ਮੈਨੂੰ ਵੀ ਭੁੱਖ ਲੱਗੀ ਹੈ।
ਲੈ ਫੜ ਮੇਰਾ ਪੁੱਤ। ਬੜੀ ਸਵਾਦ ਸਬਜ਼ੀ ਆ, ਨਾਲੇ ਮੈਂ ਆਪਣੇ ਪੁੱਤ ਨੂੰ ਖੀਰ ਬਣਾ ਕੇ ਦੇਣੀ ਆ। ਹੈ
ਠੀਕ ਹੈ।
ਮੰਮਾ, ਮੇਰੇ ਕੋਲ ਨਹੀਂ ਬਣਦੀ ਵੀ ਯਾਰ, ਇੱਕ ਤੇ ਮੇਰੇ ਪੂਰੇ ਮੂੰਹ ਤੇ ਆਟਾ ਆਟਾ ਲੱਗ ਗਿਆ। ਆ ਬਣਾ ਦੋ ਜਾ ਕੇ।
ਮੇਰੀ ਗੱਲ ਸੁਣ ਲੈ।
ਮੇਰੀ ਤੁਸੀਂ ਪਹਿਲੇ ਗੱਲ ਸੁਣੋ, ਮੈਂ ਤੇ ਰੋਟੀ ਖਾਣੀ ਨਹੀਂ, ਸਿਰਫ ਦੋ ਹੀ ਫੁਲਕੇ ਬਣਾਣੇ ਆ ਅਨਮੋਲ ਦੇ, ਉਹ ਬਣਾ ਦਿਓ ਬਸ।
ਦੀਦੀ, ਨਹੀਂ, ਮੈਂ ਨਹੀਂ ਖਾਣਾ।
ਕਿਉਂ, ਕੀ ਹੋਇਆ?
ਨਹੀਂ, ਮੈਂ ਨਹੀਂ ਖਾਣਾ।
ਤੁਸੀਂ ਉਹਨੂੰ ਵੀ ਤਾਂ ਖਵਾਉਂਦੇ ਪਏ ਤੇ ਉਹਨੂੰ ਵੀ ਖਵਾ ਦਿੰਦੇ ਨਾਲ। ਉਹ ਕੀ ਸੋਚੂਗੀ?
ਮੇਰੀ ਗੱਲ ਸੁਣ, ਉਹ ਤੇ ਛੋਟਾ ਜਿਹਾ ਵਾ, ਉਹਨੂੰ ਮੈਂ ਰੋਟੀ ਉਹਨੂੰ ਮੈਂ ਤਾਂ ਖਵਾਉਣ ਡਈ, ਉਹ ਤੇ ਜਿੱਡੀ ਹੋਈ ਆ, ਉਹਨੂੰ ਰੋਟੀ ਖਵਾਵਾਂ ਦੱਸ ਮੈਂ?
ਤੇ ਉਹ ਵੀ ਤਾਂ ਛੋਟੀ ਆ।
ਕਿੱਡੀ ਤੇ ਹੋਈ ਆ ਉਹ।
ਤੁਸੀਂ ਰੋਟੀ ਖਵਾਣੀ ਕੀ, ਤੁਸੀਂ ਤਾਂ ਉਹਨੂੰ ਰੋਟੀ ਬਣਾ ਕੇ ਵੀ ਨਹੀਂ ਦਿੱਤੀ।
ਤੇ ਮੈਂ ਬਣਾ ਕੇ ਦੇਣੀ ਆ?
ਤੇ ਤੁਸੀਂ ਅੱਛਾ, ਤੇ ਮੈਂ ਕਿਉਂ ਬਣਾਵਾਂ ਰੋਟੀ?
ਤੂੰ ਕਾਹਦੇ ਵਾਸਤੇ ਆ? ਨਹੀਂ, ਮੇਰੀ ਗੱਲ ਸੁਣ ਲਾ, ਆ ਮੇਰੀ ਦਾਦੀ ਸੱਸ ਨਾ ਬਣ ਇੱਥੇ। ਚੱਲ ਉੱਥੇ ਜਾ ਕੇ ਤੇ ਦੋ ਫੁਲਕੇ ਲਾ, ਮੈਂ ਕੰਨਾਂ ਤੇ ਮਾਰਨ ਚਪੇੜ ਇੱਕ। ਸੁਣੀ ਗੱਲ ਮੇਰੀ?
ਮੰਮਾ, ਮੈਂ ਸਹਿਜ ਨਾਲ ਹੀ ਖਾਣਾ, ਆਪਣੇ ਵੀਰ ਨਾਲ।
ਮੇਰੀ ਗੱਲ ਸੁਣ ਲਾ, ਤੇਰੀ ਰੋਟੀ ਵੱਖਰੀ ਆਉਣ ਲੱਗੀ ਆ। ਕੋਈ ਨਹੀਂ ਹੈਗਾ ਏਦਾਂ ਵੀਰ ਨਾਲ ਰੋਟੀ ਖਾਣੀ ਆ। ਸਹਿਜ, ਖਾ ਪੁੱਤ ਰੋਟੀ। ਵੱਡੀਆਂ ਸਾਂਝਾਂ ਪਾਉਣ ਲੱਗੀ। ਮੇਰੀ ਗੱਲ ਸੁਣ ਲਾ, ਅੱਜ ਦਾ ਦਿਨ ਤੇ ਮੈਂ ਰੋਟੀ ਬਣਾ ਕੇ ਦੇਣ ਲੱਗੀ ਤੁਹਾਨੂੰ ਦੋਵਾਂ ਭੈਣਾਂ ਨੂੰ। ਕੱਲ ਤੋਂ ਟਾਈਮ ਨਾਲ ਹੀ ਆਪਣੀਆਂ ਰੋਟੀਆਂ ਲਾਹੁਣ ਲੱਗ ਪੈਣੀਆਂ ਵਾ। ਮੈਂ ਤੁਹਾਨੂੰ ਫੁਲਕਾ ਨਹੀਂ ਬਣਾ ਕੇ ਦਊਂਗੀ, ਇਹ ਤੁਸੀਂ ਬਣਾਉਣਾ। ਜੇ ਉਹ ਛੋਟੀ ਆ ਤਾਂ ਤੂੰ ਉਹਨੂੰ ਬਣਾ ਕੇ ਤੇ ਖਵਾਉਣਾ ਵਾ ਰੋਟੀ।
ਤੇ ਫਿਰ ਮੇਰਾ ਖਿਆਲ ਰੱਖਣ ਵਾਲਾ ਕੋਈ ਨਹੀਂ ਹੈਗਾ ਪਿੱਛੇ?
ਖਿਆਲ ਰੱਖਣ ਨੂੰ ਮੈਂ ਸਭ ਦਾ ਰੱਖਣ ਡਈ ਆ, ਖਿਆਲ ਕਿਉਂ ਨਹੀਂ ਰੱਖਣ ਡਈ? ਘਰੇ ਹੀ ਆ ਮੈਂ ਵੀ।
ਖਿਆਲ ਰੱਖਣਾ ਘਰੇ ਬੈਠਣਾ ਥੋੜੀ ਹੁੰਦਾ ਮੰਮੀ।
ਇਸ਼ਿਕਾ, ਮੇਰੀ ਸੁਣ ਗੱਲ ਧਿਆਨ ਨਾਲ, ਇੰਨੀ ਜ਼ਬਾਨ ਨਹੀਂ ਚਲਾਈਦੀ ਹੁੰਦੀ। ਤੁਹਾਡੀ ਮਾਂ ਨੇ ਤੁਹਾਨੂੰ ਕੋਈ ਅਕਲ ਨਹੀਂ ਦਿੱਤੀ? ਆ ਮੈਨੂੰ ਸਿਰ ਦੀਆਂ ਠੀਕਰੀਆਂ ਭੰਨਣੀਆਂ ਪੈਣੀਆਂ ਤੁਹਾਡੇ ਨਾਲ।
ਮੇਰੀ ਨਾ ਰੋਟੀ ਬਣਾਉਣਾ ਮੇਰਾ ਮਨ ਨਹੀਂ ਹੈਗਾ। ਅਨਮੋਲ ਦੇ ਤੋਂ ਬਸ ਦੋ ਫੁਲਕੇ ਲਾ ਦਿਓ। ਯਾਰ, ਪਾਪਾ ਤੇ ਕਹਿੰਦੇ ਸੀ ਕਿ ਮੰਮਾ ਬੜੇ ਚੰਗੇ ਹੈਗੇ ਆ, ਐ ਕੀ ਚੰਗੇ ਹੈਗੇ ਆ? ਨਾ ਰੋਟੀ ਬਣਾ ਕੇ ਦੇਣਾ ਨਾ ਕੁਛ। ਇੱਦਾਂ ਤੇ ਮੈਨੂੰ ਨਹੀਂ ਲੱਗਦਾ ਮੇਰਾ ਡਾਕਟਰ ਬਣਨ ਦਾ ਸੁਪਨਾ ਵੀ ਇਹ ਪੂਰਾ ਕਰਨਗੇ। ਇਹ ਤੇ ਸਾਰਾ ਦਿਨ ਸਿਰਫ ਸਹਿਜ ਸਹਿਜ ਹੀ ਕਰਦੇ ਆ ਤੇ ਪਿੱਛੇ ਸਾਡਾ ਖਿਆਲ ਰੱਖਣ ਵਾਲਾ ਤੇ ਕੋਈ ਵੀ ਨਹੀਂ ਹੈਗਾ। ਪਾਪਾ ਨੇ ਤੇ ਇਹਨਾਂ ਤੋਂ ਵਿਆਹ ਕਰਾਉਣ ਤੋਂ ਪਹਿਲੇ ਤੇ ਇਹੀ ਕਿਹਾ ਸੀ ਕਿ ਹੁਣ ਤੁਹਾਡੀ ਮੰਮੀ ਆਏਗੀ ਤੇ ਤੁਹਾਡਾ ਖਿਆਲ ਰੱਖੇਗੀ, ਤੁਹਾਨੂੰ ਪਿਆਰ ਕਰੇਗੀ, ਰੋਟੀਆਂ ਬਣਾਏਗੀ, ਕੱਪੜੇ ਧੋਏਗੀ। ਪਰ ਇਹ ਤੇ ਮੈਨੂੰ ਕੁਛ ਹੋਰ ਹੀ ਵਿਖਣ ਦਿਆ।